ਨਹੀਂ ਮੰਮੀ ਜੀ, ਮੈਂ ਪਾਣੀ ਨਹੀਂ ਪੀਣਾ। ਸੁੱਖ ਸਾਂਦ ਮੰਮੀ ਜੀ, ਸੁੱਖ ਸਾਂਦ ਤੇ ਮੈਂ ਬਾਅਦ 'ਚ ਦੱਸਦਾ, ਪਹਿਲਾਂ ਇਹਨੂੰ ਇੱਥੋਂ ਲੈ ਜਾਓ, ਇਹਨੂੰ ਮੇਰੀਆਂ ਨਜ਼ਰਾਂ ਤੋਂ ਦੂਰ ਲੈ ਜਾਓ ਇਹਨੂੰ।
ਪੁੱਤ, ਕੀ ਗੱਲ ਹੋ ਗਈ ਆ? ਕੀ ਗਲਤੀ ਹੋ ਗਈ ਮੇਰੀ ਧੀ ਤੋਂ?
ਗਲਤੀ? ਪਾਪ ਕਰਦੀ, ਪਾਪ। ਪਾਪ ਹੋਇਆ ਇਹਦੇ ਕੋਲੋਂ। ਮੇਰੀ ਭੈਣ ਤੇ ਅਤਿਆਚਾਰ ਕਰਦੀ ਏ, ਘਰ ਦੇ ਸਾਰੇ ਕੰਮ ਉਹਦੇ ਕੋਲੋਂ ਕਰਾਉਂਦੀ ਆ।
ਅਮਨ, ਐਦਾਂ ਕਰਦੀ ਆ ਤੂੰ ਪੁੱਤ?
ਨਹੀਂ ਮੰਮੀ, ਤੁਹਾਨੂੰ ਕਿਹਨੇ ਕਿਹਾ ਮੈਂ ਉੱਤੇ ਅਤਿਆਚਾਰ ਕਰਦੀ ਆ ਜਾਂ ਉਹਦੇ ਕੋਲ ਮੈਂ ਘਰ ਦੇ ਸਾਰੇ ਕੰਮ ਕਰਾਉਂਦੀ ਆ? ਮੈਂ ਤਾਂ ਉਹਨੂੰ ਰਾਣੀਆਂ ਵਾਂਗੂ ਰੱਖਦੀ ਆ।
ਰਾਣੀਆਂ ਵਾਂਗੂ? ਰਾਣੀਆਂ ਵਾਂਗੂ ਕਿ ਨੌਕਰਾਣੀਆਂ ਵਾਂਗੂ? ਘਰ ਦੇ ਸਾਰੇ ਕੰਮ ਤੂੰ ਉਹਦੇ ਕੋਲੋਂ ਕਰਾਉਣੀ ਆ, ਝਾੜੂ ਉਹਦੇ ਕੋਲੋਂ ਕਰਾਉਣੀ ਆ, ਪੋਚਾ ਉਹਦੇ ਕੋਲੋਂ ਲਵਾਉਣੀ ਆ, ਕੱਪੜੇ ਉਹਦੇ ਕੋਲੋਂ ਧਵਾਉਣੀ ਆ। ਰਾਣੀਆਂ ਵਾਂਗੂ ਰੱਖਿਆ ਤੂੰ ਉਹਨੂੰ।
ਨਾ ਨਾ ਪੁੱਤ, ਮੈਂ ਨਹੀਂ ਇਹਨੂੰ ਇਦਾਂ ਦੀ ਸਿੱਖਿਆ ਦਿੱਤੀ, ਉਹ ਨਹੀਂ ਇਦਾਂ ਕਰ ਸਕਦੀ।
ਤੁਹਾਡੇ ਕਿੰਨੇ ਕੰਨ ਭਰਤੇ ਆ? ਤੁਹਾਨੂੰ ਕਿਹਨੇ ਕਹਿਤਾ ਮੈਂ ਉਹਦੇ ਕੋਲ ਸਾਰੇ ਕੰਮ ਕਰਾਉਂਦੀ ਆ? ਪੁੱਛੋ ਹਾਂ ਉਹਨੂੰ ਜਿਹਨੂੰ ਮੈਂ ਰਾਣੀਆਂ ਵਾਂਗੂ ਰੱਖਦੀ ਆ। ਇੱਕ ਕੰਮ ਨਹੀਂ ਮੈਂ ਉਹਨੂੰ ਕਰਨ ਦਿੰਦੀ, ਸਾਰੀ ਦਿਹਾੜੀ ਉਹ ਮੰਜੇ ਤੇ ਰਹਿੰਦੀ ਆ।
ਕੰਨ ਭਰਨ ਦੀ ਕੀ ਗੱਲ ਕਰਦੀ ਆ? ਮੈਂ ਤੇ ਆਪਣੇ ਅੱਖੀਂ ਕਿੰਨੇ ਅਤਿਆਚਾਰ ਕਰਦੀ ਆ ਤੂੰ ਮੇਰੀ ਭੈਣ ਤੇ। ਆਪ ਏਸੀ ਲਾ ਕੇ ਸਾਰਾ ਦਿਨ ਬੈਠੀ ਰਹਿੰਦੀ ਆ ਤੂੰ, ਬਾਹਰ ਗਰਮੀ 'ਚ ਵਿਚਾਰੀ ਕੰਮ ਕਰਦੀ ਆ। ਸੰਘੀਆਂ ਘੁੱਟਦੀਆਂ ਤੂੰ ਉਹਦੀਆਂ, ਲੱਤਾਂ ਘਟਾਉਂਦੀ ਤੂੰ ਉਹਦੇ।
ਇੰਨੇ ਗੁੱਸੇ 'ਚ ਨਾ ਆ ਤੂੰ।
ਗੁੱਸੇ 'ਚ ਨਾ ਆਵਾਂ ਮੰਮੀ ਜੀ? ਆ ਵੇਖੋ।
ਵੇਖ ਹਾਂ, ਮਹਾਰਾਣੀ ਕਿੱਡਾ ਏਸੀ ਲਾ ਕੇ ਤੇ ਬੈਠੀ ਆ। ਘਰ ਦੇ ਕੰਮ ਕਾਰ ਕਿੰਨੇ ਕਰਨੇ ਆ? ਸਾਰਾ ਉਦਾਂ ਹੀ ਵਿਹੜੇ 'ਚ ਖਲਾਰਾ ਲਾ, ਦੂਜਾ ਸੂਟ ਪਾ ਕੇ ਤੇ ਕੰਮ ਕਾਰ ਕਰ ਘਰ ਦੇ ਸਾਰੇ। ਸੁਣਦਾ ਨਹੀਂ ਆ? ਗੂੰਗੀ ਆ, ਬਹਿਰੀ ਨਹੀਂ ਆ।
ਸਿੱਖਿਆ ਦਿੱਤੀ ਸੀ ਹੈਂ? ਇਹ ਤੈਨੂੰ ਮੈਂ ਸਿੱਖਿਆ ਦਿੱਤੀ ਆ? ਮੈਨੂੰ ਤੇਰੇ ਤੋਂ ਉਮੀਦ ਨਹੀਂ ਸੀ ਹੈਗੀ ਕਿ ਤੂੰ ਇੰਨੀ ਗਿਰ ਜਾਏਂਗੀ।
ਮੰਮੀ ਜੀ, ਆ ਜਿਹੜੇ ਡਰਾਮੇ ਆ ਨਾ, ਆਪਣੇ ਘਰ ਜਾ ਕੇ ਕਰੋ। ਬਸ ਇਹਨੂੰ ਮੇਰੀਆਂ ਨਜ਼ਰਾਂ ਤੋਂ ਦੂਰ ਲੈ ਜਾਓ।
ਨਾ ਨਾ, ਇਹ ਨਾ ਪੁੱਤ ਗੱਲ ਕਰ। ਮੈਂ ਤੈਨੂੰ ਖੜਦੀ ਕਦੀ ਵੀ ਨਹੀਂ। ਮੈਂ ਆਪਣੇ ਨਾਲ ਖੜ ਕੇ ਬੇਇੱਜ਼ਤੀ ਕਰਾਉਣੀ ਆ? ਇਹਦੇ ਪਿਓ ਦਾ ਸੁਭਾਅ ਪਤਾ ਕਿੰਨਾ ਗਰਮ ਆ? ਇਹਦੇ ਨਾਲ ਤੇ ਉਹਨੇ ਮੈਨੂੰ ਵੀ ਨਹੀਂ ਪੈਰ ਰੱਖਣ ਦੇਣਾ ਘਰ। ਮੈਨੂੰ ਤੇਰੇ ਤੋਂ ਉਮੀਦ ਨਹੀਂ ਹੈਗੀ ਵੀ। ਨਾਲੇ ਇਹ ਨਾ ਸੋਚੀਂ ਮੈਂ ਉਹਨਾਂ ਮਾਵਾਂ ਚੋਂ ਵਾਂ ਕਿ ਜਿਹੜੀਆਂ ਗਲ ਨਾਲ ਲਾ ਕੇ ਲੈ ਜਾਂਦੀਆਂ। ਜਿੱਥੇ ਮਰਜ਼ੀ ਧੱਕੇ ਖਾ, ਦਫਾ ਹੋ, ਮਰ ਜਿੱਥੇ ਮਰਜ਼ੀ। ਆਪਣਾ ਘਰ ਤੂੰ ਆਪ ਉਜਾੜਿਆ ਵਾ, ਮੈਂ ਨਹੀਂ ਤੈਨੂੰ ਨਾਲ ਖੜਦੀ। ਹਾਏ ਹਾਏ ਨੀ, ਤੈਨੂੰ ਨੰਨੀ ਜਿਹੀ ਜਾਨ ਤੇ ਜ਼ੁਲਮ ਕਰਨ ਲੱਗਿਆ ਮਾਸਾ ਤਰਸ ਨਾ ਆਇਆ। ਉਹ ਤੇ ਵਿਚਾਰੀ ਅੱਗੇ ਬੇਜ਼ਬਾਨ ਆ ਰੱਬ ਦੀ ਮਾਰੀ, ਤੇ ਤੂੰ ਉਹ ਤੇ ਜ਼ੁਲਮ ਕਰਦੀ ਰਹੀ, ਤੈਨੂੰ ਮਾਸਾ ਸ਼ਰਮ ਨਾ ਆਈ? ਨੱਕ ਡੋਬ ਕੇ ਮਰ ਜਾ ਇਹੋ ਜਿਹੀ ਕਰਤੂਤ ਕਰਨ ਤੋਂ ਪਹਿਲਾਂ ਤੂੰ ਕਿਤੇ।
ਮੰਮੀ ਜੀ, ਮੈਨੂੰ ਤੇ ਪਤਾ ਹੀ ਨਹੀਂ ਹੈ ਕੀ ਪਤਾ ਕਦੋਂ ਕਦੀ ਇਹ ਜ਼ੁਲਮ ਕਰਨ ਡਈ ਆ ਵਿਚਾਰੀ ਤੇ। ਮੈਨੂੰ ਤੇ ਅੱਜ ਪਤਾ ਲੱਗਾ ਵਾ।
ਮੈਂ ਨਹੀਂ ਇਹਨੂੰ ਪੁੱਤ ਆਪਣੇ ਨਾਲ ਖੜਨਾ, ਮੇਰੇ ਅੱਖਾਂ ਤੋਂ ਭਾਵੇਂ ਦੂਰ ਲੈ ਜਾ, ਭਾਵੇਂ ਜਿੱਥੇ ਮਰਜ਼ੀ ਮਰੇ।
ਮੰਮੀ ਜੀ, ਮੈਂ ਨਹੀਂ ਰੱਖਣਾ ਇਹਨੂੰ, ਲੈ ਜਾਓ। ਦੂਰ ਹੋ ਜਾ ਤੂੰ ਮੇਰੇ ਲਾਗੋਂ, ਮੇਰੇ ਲਾਗੇ ਨਾ ਤੂੰ। ਤੈਨੂੰ ਨਿਕਲ ਜਾ ਇੱਥੋਂ ਤੂੰ। ਮੰਮੀ ਜੀ, ਲੈ ਜਾਓ ਇਹਨੂੰ ਇੱਥੋਂ।
ਇਹੋ ਜਿਹੇ ਕਰਤੂਤਾਂ ਕਰਨ ਤੋਂ ਪਹਿਲਾਂ ਸੋਚਣਾ ਸੀ, ਹੁਣ ਜੋ ਮਾਫੀਆਂ ਮੰਗਣ ਡਈ ਆ।